ਸਹਿਬਾਨ ਤੇ ਸਾਡੇ ਜਿਹੜੇ ਕਾਂਗਰਸ ਦੇ ਮੋਦੀ ਆਗੂ ਸਹਿਬਾਨ ਨੇ ਸਾਰੇ ਸੀਨੀਅਰ ਲੀਡਰ ਸਹਿਬਾਨ ਦੇ ਨਾਲ ਅੱਜ ਸਾਡੀ ਮੀਟਿੰਗ ਹੋਈ ਇਹ ਹੜਾਂ ਦੇ ਮੁਤਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਐ ਉਹਨਾਂ ਦੇ ਮੁਤਲਕ ਅੱਜ ਦੀ ਇਹ ਮੀਟਿੰਗ ਹੋਈ ਕਿ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਉਹਨੇ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਐ 1988 ਤੋਂ ਬਾਅਦ ਕਹਿੰਦੇ ਆ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ ਮੈਂ ਆ ਜੋਰੇ ਤੇ ਗੱਲ ਨਹੀਂ ਕਰਾਂਗਾ ਕਿ ਇਹ ਦੇ ਵਿੱਚ ਸਰਕਾਰ ਦਾ ਕੀ ਇਹ ਮੈਨ ਮੇਡ ਕੀ ਕਾਰਨ ਰਹੇ ਕਿ ਇੰਨੀ ਤਬਾਹੀ ਹੋਈ ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ ਮੈਂ ਤਾਂ ਨਹੀਂ ਕਵਾਂਗਾ ਕਿ ਇਹ ਜਾਣ ਬੁੱਝ ਕੇ ਕਿਸੇ ਨੇ ਕਰਵਾਇਆ ਹੈ ਲੇਕਿਨ ਹਾਂ ਅਸੀਂ ਕਸੂਰوار ਜ਼ਰੂਰ ਆਂ ਪਰ ਇਹਰੇ ਬਾਰੇ ਜਿਹੜੀ ਚਰਚਾ ਹੈ ਉਹ ਹੜਾ ਤੋਂ ਬਾਅਦ ਗੱਲ ਕਰਾਂਗੇ ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਆ ਚਾਹੇ ਉਹ ਕਿਸੇ ਪਾਰਟੀ ਦਾ ਵਚਿੰਦਾ ਹੈ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਤ ਹੈ ਅੱਜ ਨੁਕਤਾਚੀਨੀ ਦਾ ਸਮਾਂ ਨਹੀਂ ਸਮਾਂ ਉਹਨਾਂ ਤੇ ਉਹ ਕਰਾਂਗੇ ਜ਼ਰੂਰ ਕਰਾਂਗੇ ਨਲائਕੀਆਂ ਦੱਸਾਂਗੇ ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ ਬਣਦਾ ਹੈ ਕਿ ਅਸੀਂ ਤੱਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਜੋ ਨੁਕਸਾਨ ਹੋਇਆ ਉਰੀ ਪਰਮਾਈ ਦੇ ਆਸੇ ਤਿਲ ਫੁੱਲ ਪੇਟਾ ਸੇਵਾ ਕਰ ਕਿੰਨਾ ਯੋਗਦਾਨ ਅੱਜ ਮੈਨੂੰ ਗੱਲ ਕਰ ਲੈਂਦੇ ਯਾਰ ਕਮਪਲੀਟ ਕਰ ਲੈ ਲੋ ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਾਂਗੇ। ਸੋ ਐਵੇਂ ਕੱਲ ਲੁਧਿਆਣੇ ਕੀਤੀ। ਔਰ ਅੱਜ ਇੱਥੇ ਕਾਫੀ ਵੱਡਾ ਸੰਯੋਗ ਸਾਨੂੰ ਮਿਲਿਆ ਹੈ। ਤਕਰੀਬਨ ਤਕਰੀਬਨ ਲੋਕਾਂ ਨੇ ਕਿਹਾ ਕਿ ਅਸੀਂ 70 ਤੋਂ 80 ਲੱਖ ਰੁਪਏ ਦਾ ਜਿਹੜਾ ਸਮਾਨ ਹੈ, ਸਮਾਨ ਹੈ। ਉਹ ਅਸੀਂ ਇਨ੍ਹਾਂ ਹਲਕਿਆਂ ਨੂੰ ਜਾ ਹੜ ਪੀੜਿਤ ਜਗਾਵਾ ਤੇ ਪਚਾਉਣ ਦਾ ਜ ਵਾਦਾ ਤੇ ਪਰ ਨ ਕਰਦੇ ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਤੇਲ ਫੁੱਲ ਪੇਟਾ ਆਪਦੀਆਂ ਜੇਬਾਂ ਦੀਆਂ ਤਨਖਾਹਾਂ ਆਪਦੀਆਂ ਨਿੱਜੀ ਕਮਾਈ ਚੋਂ ਜੋ ਰਾਹੁਲ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਇਹ ਕਰਾਂਗੇ ਇਹਦੇ ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ ਜਿੱਥੇ ਉਹ ਡਿਜਾਸਟਰ ਦੇ ਅਧੀਨ ਲੱਗ ਸਕਦਾ ਹੈ 50 ਹੋਵੇ 60 ਹੋਵੇ 25 ਹੋਵੇ ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ ਤੇ ਹੋਰ ਵੀ 50 ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ ਜਿੰਨਾ ਵੀ ਦੇ ਸਕਦੇ ਹੋਣਗੇ ਜਿੰਨਾਂ ਦੀਆਂ ਲਿਮਿਟਸ ਹੋਣੀਆਂ ਉਹ ਅਸੀਂ ਆਉਣ ਵਾਲੇ ਸਮੇਂ 'ਚ ਧਿਆਨ ਇਹਦੇ ਮੁਤਲਕ ਅਸੀਂ 5-6 ਬੰਦਿਆਂ ਦੀ ਕਮੇਟੀ ਬਣਾਈ ਹੈ ਹਾਰਡ ਰਾਹਤ ਕੋਆਰਡੀਨੇਸ਼ਨ ਕਮੇਟੀ ਇਹ ਸਾਰੀਆਂ ਚੀਜ਼ਾਂ ਨੂੰ ਸਮਾਨ ਨੂੰ ਪ੍ਰੋਕਿਊਰ ਕਰੇਗੀ ਬਜ਼ਾਰ ਚੋਂ ਲਏਗੀ ਜਿਹਦੇ ਵਿੱਚ ਅਸ਼ੂਨੀ ਪੱਪੂ ਜੀ ਹੈ ਸੱਚਰ ਜੀ ਹੈ ਸਾਡੇ ਲੱਕੀ ਜੀ ਹੈ ਕਾਉਂਸਲਰ ਵਿਕਾਸ ਸੋਨੀ ਜੀ ਹੈ ਸੁਨੀਲ ਧੱਤੀ ਜੀ ਹੈ ਅਜਨਾਲਾ ਸਾਹਿਬ ਤੇ ਨਾਲ ਹੀ ਜਿਹੜਾ ਥੱਲੇ ਪਚਾਉਣ ਦਾ ਕੰਮ ਹੋਰੇ ਵਿੱਚ ਸਾਡੇ ਐਮਪੀ ਸਾਹਿਬ ਹੈਗੀ ਹੈ ਸਰਕਾਰੀਆ ਸਾਹਿਬ ਹੈ ਅਜਨਾਲਾ ਸਾਹਿਬ ਹੈ ਆਪਦੇ ਆਪ ਦੇ ਜਿੱਥੇ ਹਲਕੇ ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਹਜੇ ਦਿੱਕਤ ਆਈ ਦੀ ਤੇ ਬਾਕੀ ਸਾਡੇ ਸਾਰੇ ਕਾਉਂਸਲਰ ਸਹਿਬਾਨ ਇਹ ਵੀ ਨਾਲ ਜਾ ਕੇ ਲੀਡਰ ਸਹਿਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ ਲੋਕਾਂ ਦੀ ਮਦਦ ਦਾ ਕੰਮ ਕਰਾ। ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ। ਆਉਣ ਵਾਲੇ ਦਿਨਾਂ ਚ ოਪਰੇਸ਼ਨਲ ਕਮੇਟੀ ਜਿਹੜੀ ਹੋਊਗੀ ਉਹ ਅਸੀਂ ਸਾਰੇ ਆਪ ਦੇ ਪੇਜ ਵਗੈਰਾ ਤੇ ਵੀ ਪਾ ਦੇਾਂਗੇ। ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਨਾ ਹਲਕਿਆਂ ਦੇ ਵਿੱਚ ਉਹ ਉਹਨਾਂ ਲੋਕਾਂ ਨਾਲ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਅੱਜ ਇੱਕ ਖੇਤੀਬਾੜੀ ਮੰਤਰੀ ਆਏ ਹੋਏ ਨੇ ਸ਼ਿਵਰਾਜ ਚੋਹਾਨ 6 ਮੈਂਬਰ ਆਫ ਪਾਰਲੀਮੈਂਟ ਅਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ 6 ਵਜੇ ਲੇਟ ਹੋ ਗਏ ਹੈ ਮਿਲਦੇ ਆ ਉਹਨਾਂ ਨੂੰ ਜਿਹਦੇ ਵਿੱਚ ਅਸੀਂ ਡਿਮਾਂਡ ਰੱਖੀ ਹੈ ਕਾਫੀ ਚੀਜ਼ਾਂ ਅਸੀਂ ਮੈਮੋਰੰਡਮ ਤਿਆਰ ਰੱਖਿਆ ਹੈ ਕਿ ਐਵੇਂ ਢੀੜਾ ਮਾਰਨ ਦਾ ਗਵਰਨਰ ਸਾਹਿਬ ਢੀੜਾ ਮਾਰ ਗਏ ਕਿਸ਼ਤੀ ਤੇ ਚੜ ਗਏ ਮਾਨ ਸਾਹਿਬ ਆ ਗਏ ਉਹ 4-5 ਸਵਾਰੀਆਂ ਢੋ ਲੈਦੀ ਉਹਨੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ ਉਹਦਾ ਕੋਈ ਫਾਇਦਾ ਨਹੀਂ ਤੁਸੀਂ ਦੇਖ ਹੀ ਰਹੇ ਹੋ ਸਾਡੇ ਅਸਤੇ ਰਾਹਤ ਪੈਕੇਜ ਕੀ ਹੈ ਪਸ਼ੂ ਰੁੜ ਗਏ ਸਾਡੇ ਮਰ ਗਏ ਕੈਜ਼ੁਐਲਟੀਜ਼ ਹੋ ਗੀਆਂ ਬੰਦੇ ਮਰ ਗਏ ਬੱਚੇ ਮਰ ਗਏ ਤਿੰਨ ਬੱਚੇ ਤਾਂ ਲੁਧਿਆਣੇ 'ਚ ਮਰ ਗਏ ਪਾਣੀ ਦੀ ਮਾਰ ਦੇ ਨਾਲ ਇੱਥੇ ਕਈ ਮਰ ਗਏ ਸੈਂਕੜੇ ਸਾਡੇ ਲੱਖਾਂ ਦੀ ਤਦਾਦ 'ਚ ਸਾਡੀ ਜ਼ਮੀਨ ਜਿਹੜੀ ਹੈ ਕੋਠੇ ਡਿੱਗ ਪਏ ਪੰਪ ਸਾਡੇ ਰਹਿ ਗਏ ਟਿਊਬਲ ਬਹਿ ਗਏ ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ ਘਰਾਂ ਦਾ ਜਿਹਦੇ ਵਿੱਚ ਅਸੀਂ ਡਿਮਾਂਡਸ ਰੱਖੀਆਂ ਐ ਕੀ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ ਕਿਉਂਕਿ ਕੋਠਾ ਅੱਜ ਕੱਲ ਮਹਿੰਗਾ ਹੈ 100 ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ ਕੁਝ ਪੰਜਾਬ ਦੀ ਸਰਕਾਰ ਦੇਵੇ ਕੁਝ ਸੈਂਟਰ ਸਰਕਾਰ ਐਵੇਂ ਅਸੀਂ 50000 ਪਸ਼ੂ ਦੇ ਬਾਰੇ ਗੱਲ ਕੀਤੀ ਹੈ ਕਿ ਘੱਟੋ ਘੱਟ ਪੇ 50000 ਪਸ਼ੂ ਦਾ ਕਿਉਂਕਿ ਅੱਜ ਕੱਲ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ ਜਿੱਥੇ ਨੁਕਸਾਨ ਹੋਇਆ ਐ ਐਵੇਂ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ ਕਿਉਂਕਿ ਲੱਖ ਰੁਪਏ ਇਸ ਕਰਕੇ ਨਹੀਂ 50000 ਨਾਲ ਵੀ ਸਰ ਲੈਂਦੇ ਕਿਉਂਕਿ ਹਜੇ ਪਾਣੀ ਨਹੀਂ ਝੋਨੇ ਦੀ ਫਸਲ ਮਰ ਗਈ ਹੈ ਇਹ ਰੇਤ ਆ ਗਿਆ ਰੇਤ ਚੱਕਣਾ ਵੀ ਐ ਉਹ ਜਾਂ ਜੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਕੜਕ ਦਾ ਵੀ ਜਿਹੜਾ ਹੈ ਉਹ ਤੁਸੀਂ ਫਰੀ ਦੇਓ ਜਿਹੜੀ ਅਗਲੀ ਫਸਲ ਵੰਣ ਵਾਸਤੇ ਇਹ ਤਾਂ ਪੰਜਾਬ ਸਰਕਾਰ ਕਰ ਸਕਦੀ ਐ ਐਵੇਂ ਖੇਤੀਬਾੜੀ ਮੰਤਰੀ ਸਾਹਿਬ ਇੱਧਰ ਤੂਰ ਲਾ ਲੈਣ ਇੱਧਰ ਲਾ ਲੈਣ ਅਫਸਰਾਂ ਨੂੰ ਕੰਮਾਂ ਤੋਂ ਵੀ ਹਟਾ ਦੇਣ ਉਹ ਡਰੋਨ ਦੇ ਰਾਈ ਕੀ ਡਗ ਰਿਹਾ ਉਹ ਤੁਹਾਨੂੰ ਪਤਾ ਹੀ ਐ ਹੋਰੇ ਬਾਰੇ ਨਹੀਂ ਮੈਂ ਚਰਚਾ ਕਰਨੀ ਮੈਂ ਤੁਹਾਨੂੰ ਕਿਹਾ ਮੈਂ ਰਾਜਨੀਤੀ ਕਰਨੀ ਆਇਆ ਮੈਂ ਆਪਣਾ ਕੰਮ ਕਰਨ ਆਇਆ ਸੋ ਇਹ ਸਾਡੀ ਡਿਮਾਂਡ ਹੈ ਕਿ ਕਮ ਸੇ ਕਮ ਨਰਿੰਦਰ ਮੋਦੀ ਜੀ ਟੈਲੀਫੋਨ ਤੇ ਜਿਹੜੀ ਗੱਲ ਕੀਤੀ ਆ ਰਾਹੁਲ ਗਾਂਧੀ ਨੇ ਵੀ ਡਿਮਾਂਡ ਕੀਤੀ ਹੈ ਕਿ 50 ਹਜ਼ਾਰ ਕਰੋੜ ਰੁਪਏ ਦਾ ਇਮੀਡੀਏਟ ਸੈਂਕਸ਼ਨ ਕਟੋ ਕੱਟ ਰੀਲੀਫ ਪੰਜਾਬ ਨੂੰ ਦੇਣਾ ਚਾਹੀਦਾ ਹੈ। ਔਰ ਇਰੇ ਨਾਲ-ਨਾਲ ਪੰਜਾਬ ਦੀ ਸਰਕਾਰ ਜਾਨਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਲੀਕਾਪਟਰ ਨਾਲੋਂ ਬੇਸ਼ੱਕ ਕਿਉਂਕਿ ਹੈਲੀਕਾਪਟਰ ਤਾਂ ਪੈਸੇਂਜਰ ਹੈਲੀਕਾਪਟਰ ਹੈ। ਔਰੇ ਜੇ ਪੰਜ ਸਵਾਰੀਆਂ ਵਹਿਨੀਆਂ ਪੰਜ ਕੁਇੰਟਲ ਤੋਂ ਵੱਧ ਰੱਖਦੇ ਤਾਂ ਹੈਲੀਕਾਪਟਰ ਡਿੱਗ ਪੈਂਦਾ ਲੋਕ ਇਹਨਾਂ ਡਰਾਮਿਆਂ ਤੋਂ ਦੁਖੀ ਹੋ ਗਏ ਮੈਂ ਪਾਣੀ ਚ ਬੜਿਆ ਫਿਰਾਂ ਉਹ ਗੱਲ ਨਹੀਂ ਬਣਨੀ ਮੈਂ ਕੀ ਲੈ ਕੇ ਚੱਲੇ ਆ ਮੈਂ ਕੀ ਦੇ ਕੇ ਆਏ ਮੈਂ ਕਿਸੇ ਦਾ ਜੀਵਨ ਅੱਜ ਦਾ ਰਾਤ ਤੱਕ ਪਹੁੰਚਣ ਵਾਸਤੇ ਕੀ ਉਪਰਾਲਾ ਕੀਤਾ ਹੈ ਅੱਜ ਕੱਲ੍ਹ ਲੋਕ ਇਹ ਮਹਿਸੂਸ ਕਰਦੇ ਆ ਸੋ ਸਾਰੀ ਕਾਂਗਰਸ ਪਾਰਟੀ ਨੇ ਅੱਜ ਮਹਿਸੂਸ ਕੀਤਾ ਕਿ ਅਸੀਂ ਪਹਿਲਾਂ ਵੀ ਵਿਚਾਰੇ ਲਾ ਬੈਠੇ ਨਾ ਨਾ ਰੋਜ ਆ ਰਹੀਆਂ ਮੈਨੂੰ ਰਾਜਕੁਮਾਰ ਵੀਰਕਾ ਜੀ ਤੁਸੀਂ ਸਾਡੇ ਡੀਪੀਸੀਐਮ ਸੋਨੀ ਸਾਹਿਬ ਸਰਕਾਰੀਆ ਸਾਹਿਬ ਕੋਨਾਲਾ ਸਾਹਿਬ ਔਜਵਾ ਸਾਹਿਬ ਕਿੰਨੇ ਦਿਨਾਂ ਦੇ ਲੱਗੇ ਹੋਏ ਜੋ ਵੀ ਆ ਬੈਠਿਆ ਸ਼ੁਨੀ ਜੀ ਸਚਰੇ ਜੀ ਬੁਲਾਰਿਆ ਇਹ ਸਾਰੇ ਆਪਦੇ ਚੋਂ ਕਰ ਰਹੇ ਪਰ ਹੁਣ ਪਾਰਟਿਕੂਲਰਲੀ ਅਸੀਂ ਆਖਿਆ ਵੀ ਇੰਨਾ ਇੰਨਾ ਯੋਗਦਾਨ ਤਾਂ ਸਾਰਿਆਂ ਨੇ ਆਪਾਂ ਇਹਨਾਂ ਨੇ ਆਪ ਅੱਗੇ ਹੋ ਕੇ ਕਿਹਾ ਹਾਲਾਂਕਿ ਮੈਂ ਪਿੱਛੇ ਸੀ ਗਾ ਇਸ ਗੱਲ ਦੇ ਪਰ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਨਹੀਂ ਇਹ ਤਾਂ ਬੰਦ ਹੈ ਇਹਨਾਂ ਦਾ ਕਰਨਾ ਤੇ ਜੇ ਲੋਡ ਹੋਰ ਪਈ ਇੰਨੀ ਅਮਾਊਂਟ ਦਾ ਸਮਾਨ ਅਸੀਂ ਹੋਰ ਇਕੱਠਾ ਕਰਾਂਗੇ ਜਾਨਕੀ 80 ਲੱਖ ਰੁਪਏ ਦੀ ਅਮਾਊਂਟ ਦਾ ਸਮਾਨ ਦੇਣਾ ਸਾਰਿਆਂ ਨੇ ਉਹ ਕਿਤੋਂ ਦੇਣ ਪਰ ਉਹ ਸਾਰਿਆਂ ਨੇ ਇਹ ਅੱਜ ਇਸ ਗੱਲ ਦਾ ਵਾਅਦਾ ਕੀਤਾ ਸੋ ਮੈਂ ਮੈਨੂੰ ਉਮੀਦ ਹੈ ਕਿ ਅਸੀਂ ਉਸ ਇਸ ਵੱਡੇ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਤਿਲਫੁੱਲ ਪੇਟਾ ਕਾਂਗਰਸ ਪਾਰਟੀ ਆਫ ਦਾ ਯੋਗਦਾਨ ਸਾਰੇ ਹਲਕੇ ਆ ਸਾਰੇ ਹਲਕਿਆਂ ਦੀ ਮੀਟਿੰਗਾਂ ਪਰ ਜਿੱਥੇ ਨੁਕਸਾਨ ਆ ਉਹ ਸਾਡੇ ਦੋ ਹਲਕੇ ਆ ਜਨਾਲਾ ਤੇ ਰਾਜਾ ਸੰਸੀ ਹਜੇ ਤੱਕ ਅਜੇ ਪਧਣੀ ਪਾਣੀ ਦਾ ਲੈਵਲ ਕਹਿੰਦੇ ਮੈਨੂੰ ਹੁਣੇ ਦੱਸਿਆ ਕਿ ਅਜਨਾਲੇ ਪਾਣੀ ਦਾ ਜਿਹੜਾ ਪੱਧਰ ਆ ਉਹ ਥੋੜਾ ਹੋਰ ਵਧਿਆ ਹੈ ਭੋਲੇਵਾਲ ਭੋਲੇਵਾਲ ਹੋਨੇਵਾਲ ਹਾਂਜੀ ਸੋ ਵਧਿਆ ਹੈ ਸਥਿਤੀ ਕੰਟਰੋਲ ਤੋਂ ਹਜੇ ਬਾਹਰ ਹੈ ਜੀ